Rampura Phul Nagar council ਦੀ ਜੇਕਰ ਗੱਲ ਕਰੀਏ ਰਸੀਦ ਘੁਟਾਲਿਆਂ ਬਾਰੇ, ਕਿ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਜਿਹੜਾ ਵਿਵਾਦ ਇਹ ਚੱਲ ਰਿਹਾ ਹੈ ਕਿ ਜਿਹੜੇ ਲੋਕਾਂ ਦੇ ਪੈਸੇ ਖਾਧੇ ਗਏ ਨੇ, ਰਸੀਦਾਂ ਕੱਟੀਆਂ ਗਈਆਂ ਨੇ, ਜਿਹੜਾ ਕਰੋੜਾਂ ਰੁਪਇਆ ਦਾ ਘੁਟਾਲਾ ਕੀਤਾ ਗਿਆ ਰਾਮਪੁਰਾ ਵਾਸੀਆਂ ਦੇ ਨਾਲ, ਲੋਕਾਂ ਦੇ ਨਾਲ, ਜਿਸ ਦੀ ਹਜੇ ਕਹਿੰਦੇ ਕਾਰਵਾਈ ਹੋ ਰਹੀ ਹੈ, ਇਨਕੁਆਇਰੀ ਚੱਲ ਰਹੀ ਹੈ। ਇਸੇ ਹੀ ਲਪੇਟ ਦੇ ਵਿੱਚ ਸਾਰੇ ਪੱਤਰਕਾਰਾਂ ਨੂੰ ਜਾਣਬੁੱਝ ਕੇ ਲਿਆਂਦਾ ਜਾ ਰਿਹਾ ਕਿ ਕਾਰਵਾਈ ਹੋ ਰਹੀ ਹੈ ਜੀ, ਜਲਦੀ ਨਾ ਵੀ ਅਸੀਂ ਜਨਤਕ ਕਰਾਂਗੇ ਜਿਨ੍ਹਾਂ ਨੇ ਪੈਸੇ ਖਾਧੇ ਨੇ। ਪਰ ਨਾਮ ਕਦੋਂ ਜਨਤਕ ਹੋਊਗਾ? ਲੋਕ ਇਸ ਦੀ ਵੀ ਵੇਟ ਕਰ ਰਹੇ ਨੇ ਅਤੇ ਪੱਤਰਕਾਰਾਂ ਨੂੰ ਵੀ ਸਹੀ ਢੰਗ ਦੇ ਨਾਲ ਜਿਹੜਾ ਜਵਾਬਦੇਹੀ ਨਹੀਂ ਦੇ ਰਹੇ। ਜੇਕਰ ਗੱਲ ਕਰੀਏ ਰਾਮਪੁਰਾ ਹਲਕਾ ਵਿਧਾਇਕ ਦੀ, ਬਲਕਾਰ ਸਿੰਘ ਸਿੱਧੂ ਸਾਹਿਬ ਦੀ, ਕਿ ਉਹਨਾਂ ਨੇ ਆਪਦੀ ਇੱਕ ਚਲੋ ਆਪਦੇ ਅਕਾਊਂਟ 'ਤੇ, ਸੋਸ਼ਲ ਅਕਾਊਂਟ 'ਤੇ ਉਹਨਾਂ ਨੇ ਕਹਿ ਦਿੱਤਾ ਵੀਡੀਓ ਪਾ ਕੇ ਕਿ ਚਾਹੇ ਕੋਈ ਮੇਰਾ ਆਪਣਾ ਚਾਹੇ ਬੇਗਾਨਾ, ਜਿਹਨੇ ਵੀ ਇਹ ਫਰਾਡ ਕੀਤਾ ਨਾਮ ਸਾਹਮਣੇ ਆਉਣਗੇ, ਇਨਕੁਆਇਰੀ ਚੱਲ ਰਹੀ ਹੈ, ਕਿ ਮੈਂ ਕਿਸੇ ਨੂੰ ਨਹੀਂ ਬਖਸ਼ਦਾ। ਪਰ ਉਸ ਤੋਂ ਬਾਅਦ ਕਦੇ ਨਾ ਹੀ ਤਾਂ ਉਹਨਾਂ ਦੀ ਕਦੇ ਵੀਡੀਓ ਆਈ ਹੈ ਅਤੇ ਨਾ ਹੀ ਉਹਨਾਂ ਨੇ ਕਦੇ ਇਸ ਦੇ ਪ੍ਰਤੀ ਕੋਈ ਬਿਆਨ ਆ ਕੇ ਪ੍ਰੈਸ ਕਾਨਫਰੰਸ ਕਰਕੇ ਕਦੇ ਦਿੱਤਾ। ਜੇਕਰ ਹਲਕਾ ਵਿਧਾਇਕ ਜੀ ਬਲਕਾਰ ਸਿੱਧੂ ਸਾਹਿਬ, ਜੇ ਤੁਸੀਂ ਸੱਚੇ ਹੋ, ਜੇ ਤੁਸੀਂ ਜਦੋਂ ਦੇ ਐਮ ਐਲ ਏ ਬਣੇ ਹੋ, ਜਦੋਂ ਦੀ ਸਰਕਾਰ ਬਣੀ ਹੈ, ਕਿ ਤੁਸੀਂ ਇੱਕ ਰੁਪਿਆ ਵੀ ਨਹੀਂ ਖਾਧਾ, ਜੇ ਤੁਸੀਂ ਸੱਚੇ ਹੋ ਕਿ ਮੈਂ ਹੁਣ ਤੱਕ ਰਾਮਪੁਰਾ 'ਤੇ ਇਨਵੈਸਟ ਕੀਤਾ ਹੀ ਆਪਦੇ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਇਨਵੈਸਟ ਕੀਤਾ, ਪੈਸਾ ਮੈਂ ਲਾਇਆ, ਮੈਂ ਲੈ ਕੇ ਆ ਰਿਹਾ ਅਤੇ ਅੱਗੇ ਹੋਰ ਪ੍ਰੋਜੈਕਟ ਆ ਰਹੇ ਨੇ ਮੇਰੇ। ਜੇ ਤੁਸੀਂ ਇਸ ਦੇ ਸਾਰੇ ਸੱਚੇ ਹੋ, ਨਗਰ ਕੌਂਸਲ ਦੇ ਮਾਮਲੇ ਨੂੰ ਲੈ ਕੇ ਜੇਕਰ ਤੁਸੀਂ ਸੱਚੇ ਹੋ, ਤਾਂ ਤੁਹਾਨੂੰ ਚਾਹੀਦਾ ਹੈ ਜਿਹੜੇ ਤੁਹਾਡੇ ਹਲਕੇ ਦੇ ਸਾਰੇ ਪੱਤਰਕਾਰ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਵੇ ਕਿ ਜਿਹੜੇ ਪੱਤਰਕਾਰਾਂ ਦੇ ਸਵਾਲ ਹੋਣਗੇ ਉਹ ਆ ਕੇ ਪੁੱਛ ਲੈਣ, ਨਾ ਕਿ ਸਿਰਫ ਜਿਹੜੇ ਤੁਹਾਡੇ ਆਪ ਦੇ ਹਮਦਰਦੀ ਪੱਤਰਕਾਰ ਨੇ, ਸਿਰਫ ਉਹ ਪੱਤਰਕਾਰ ਨਾ ਹੋਣ ਕਿ ਜਿਹੜੇ ਤੁਹਾਨੂੰ ਉਹ ਸਵਾਲ ਪੁੱਛਦੇ ਨਹੀਂ ਜਿਹੜੇ ਤੁਹਾਨੂੰ ਪੁੱਛਣੇ ਚਾਹੀਦੇ ਨੇ। ਕਿ ਸਾਰੇ ਜਿਹੜੇ ਹਲਕੇ ਦੇ ਪੱਤਰਕਾਰ ਨੇ ਤੁਹਾਡੇ, ਉਹਨਾਂ ਸਾਰਿਆਂ ਨੂੰ ਤੁਸੀਂ ਸੱਦਾ ਦਿਓ, ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸ ਕਰੋ, ਉਹਨਾਂ ਦੇ ਗੱਲਾਂ ਦੇ ਤੁਸੀਂ ਜਵਾਬ ਦਿਓ, ਚਾਹੇ ਨਗਰ ਕੌਂਸਲ ਨੂੰ ਲੈ ਕੇ ਹੋ ਜਾਏ, ਚਾਹੇ ਹੋਰ ਕਿਸੇ ਵੀ ਰਾਮਪੁਰੇ ਹਲਕੇ ਦੇ ਵਿਕਾਸ ਨੂੰ ਹੋ ਜਾਏ, ਕਿਸੇ ਵੀ ਤਰ੍ਹਾਂ ਦੇ ਸਵਾਲ ਹੋਣ। ਜੇਕਰ ਤੁਹਾਨੂੰ ਪਤਾ ਕਿ ਤੁਸੀਂ ਸਹੀ ਹੋ ਤਾਂ ਫਿਰ ਤੁਸੀਂ ਪ੍ਰੈਸ ਕਾਨਫਰੰਸ ਇੱਕ ਵੱਡੀ ਕਰੋ, ਸਾਰਿਆਂ ਨੂੰ ਨਿਯੁਕਤਾ ਦਿਓ, ਸਾਰਿਆਂ ਨੂੰ ਬੁਲਾਓ ਕਿ ਨਗਰ ਕੌਂਸਲ ਬਾਰੇ ਉਸ ਤੋਂ ਬਾਅਦ ਤੁਹਾਡੀ ਕੋਈ ਗੱਲ ਨਹੀਂ ਸਾਹਮਣੇ ਆਈ ਕਿ ਇਨਕੁਆਇਰੀ ਕਿੱਥੇ ਤੱਕ ਜਾ ਰਹੀ ਹੈ, ਨਾ ਤੁਸੀਂ ਇਹਦੇ ਪ੍ਰਤੀ ਕੋਈ ਅਪਡੇਟ ਦੇ ਰਹੇ ਹੋ ਜਾਂ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਮੁਲਾਜ਼ਮਾਂ ਨੂੰ, ਨਾਮ ਕਿਉਂ ਨਹੀਂ ਜਨਤਕ ਹੋ ਰਹੇ ਜਿਨ੍ਹਾਂ ਦੇ ਨਾਮ ਪਤਾ ਲੋਕਾਂ ਨੂੰ, ਸਾਰਿਆਂ ਨੂੰ ਹੀ ਪਤਾ ਕਿ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਪਰ ਨਗਰ ਕੌਂਸਲ ਜੇ ਈਓ ਸਾਹਿਬ ਦੀ ਗੱਲ ਕਰੀਏ, ਜਾਣ ਬੁੱਝ ਕੇ ਕਿਉਂ ਨਹੀਂ ਨਾਮ ਜਿਹੜੇ ਉਜਾਗਰ ਕੀਤੇ ਜਾ ਰਹੇ ਕਿ ਇਸ ਦੇ ਵਿੱਚ ਹੋਰ ਸਾਰੇ ਫਸ ਸਕਦੇ ਨੇ, ਕਿ ਸਤਾਈ ਦਾ ਸਮਾਂ ਨੇੜੇ ਹੈ, ਉਹਨੂੰ ਦੇਖਦੇ ਹੋਏ ਥੋੜ੍ਹਾ ਮੋਟਾ ਜਿਹੜਾ ਪਕੜ ਕਰ ਲਓ ਕਿਸੇ ਵੱਲ ਕਿ ਇੱਕ ਅੱਧਾ ਲੈ ਲਓ, ਕੋਈ ਸਟੈਪ ਇੱਦਾਂ ਦਾ ਚੱਕ ਲਓ ਕਿ ਨਾਮ ਜਨਤਕ ਕਰ ਦਿਓ ਜਿਹਨਾਂ ਨੇ ਪੈਸੇ ਖਾਧੇ ਨੇ, ਆਮ ਲੋਕਾਂ ਦੇ ਜਿਹੜੇ ਪੈਸੇ ਖਾ ਗਏ, ਜਿਹੜਾ ਕਰੋੜਾਂ ਰੁਪਈਆ ਦਾ ਘਪਲਾ ਚੱਲ ਰਿਹਾ, ਕਿਸ ਦੇ ਪ੍ਰਤੀ ਥੋੜ੍ਹੇ ਜਿਹੇ ਤਾਂ ਲੋਕ ਜਾਗਰੂਕ ਹੋ ਜਾਓ। ਜੇ ਦੂਜੇ ਪਾਸੇ ਦੇਖ ਲਈਏ, ਗੱਲ ਕਰੀਏ ਤਾਂ ਲੋਕ ਵੀ ਥੋੜ੍ਹੇ ਜਿਹੇ ਘੱਟ ਇੰਟਰਸਟ ਦੇ ਰਹੇ ਨੇ। ਹਾਲਾਂਕਿ ਪੱਤਰਕਾਰ ਵਾਰ-ਵਾਰ ਜਿਹੜੇ ਜਿਨ੍ਹਾਂ ਦੀ ਜਾਗਦੇ ਜ਼ਮੀਰਾਂ ਨੇ, ਜਿਨ੍ਹਾਂ ਨੂੰ ਹੈਗਾ ਸੀ ਇਹ ਘਟਲਾ ਜਿਹੜਾ ਘੁਟਾਲਾ ਵੱਡਾ ਹੋਇਆ, ਅਸੀਂ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਈਏ, ਉਹ ਲੜ ਵੀ ਰਹੇ ਨੇ। ਪਰ ਹੈਰਾਨੀ ਵਾਲੀ ਗੱਲ ਹੈ ਕਿ ਸਾਰੇ ਨਹੀਂ ਬੋਲ ਰਹੇ, ਕਿਉਂਕਿ ਕਿਸੇ ਦੀ ਬਣਦੀ ਵੀ ਆ, ਚੰਗੀ ਉੱਠਣੀ ਬੈਠਣੀ ਹੁੰਦੀ ਹੈ, ਕਿਸੇ ਦੀ ਨਹੀਂ ਹੈਗੀ।
ਇਹ ਵੀ ਇੱਕ ਸਵਾਲ ਵੱਡਾ ਖੜ੍ਹਾ ਹੁੰਦਾ ਕਿ ਲੋਕਤੰਤਰ ਦਾ ਘਾਣ ਵੀ, ਪੱਤਰਕਾਰੀ ਨੂੰ ਅਗਲਾ ਚੌਥਾ ਥੰਮ੍ਹ ਸਮਝਦਾ ਕਿ ਇਹ ਸੱਚਾਈ ਪੇਸ਼ ਕਰਦੇ ਨੇ, ਪਰ ਬੜੀ ਇਹ ਚੀਜ਼ ਲੱਗਦੀ ਹੈ ਕਿ ਜਦੋਂ ਨਹੀਂ ਸਾਰੇ ਸਾਥ ਦਿੰਦੇ, ਨਹੀਂ ਇਸ ਇੱਕ ਜੰਗ ਦੇ ਵਿੱਚ ਸਾਰੇ ਇਕੱਠੇ ਨਹੀਂ ਹੁੰਦੇ ਜਦੋਂ, ਕਿ ਇਹ ਰੌਲਾ ਹੁਣ ਕਦੋਂ ਤੱਕ ਚੱਲੂਗਾ? ਕੀ ਇਹ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਾਰ-ਵਾਰ? ਕਿਉਂ ਨਹੀਂ ਲੋਕਾਂ ਸਾਹਮਣੇ ਨਾਮ ਜਨਤਕ ਹੋ ਰਹੇ? ਕਰੋੜਾਂ ਰੁਪਏ ਦਾ ਘੁਟਾਲੇ ਚੱਲ ਰਹੇ ਨੇ ਲਗਾਤਾਰ। ਕਿ ਕਦੋਂ ਤੱਕ, ਕਿ ਸਤਾਈ ਤੋਂ ਬਾਅਦ ਕਿ ਲੋਕਾਂ ਨੂੰ ਤੁਸੀਂ ਕਹਿਣਾ ਕਿ ਭਾਈ ਹੁਣ ਸਾਡੀ ਸਰਕਾਰ ਚਾਹੇ ਨਾ ਹੀ ਬਣਾਓ, ਅਸੀਂ ਜੋ ਕੁਝ ਇਕੱਠਾ ਕਰਨਾ ਸੀ ਜਾਂ ਅਸੀਂ ਇਕੱਠਾ ਕਰ ਲਿਆ, ਕਿ ਉਸ ਪ੍ਰਤੀ ਲੋਕ ਹੁਣ ਚੀਜ਼ਾਂ ਦੇਖਣ, ਕਿ ਲੋਕਾਂ ਸਾਹਮਣੇ ਉਹ ਚੀਜ਼ਾਂ ਆਉਣ। ਕਿ ਹਲਕਾ ਵਿਧਾਇਕ ਸਾਹਿਬ ਨੂੰ ਚਾਹੀਦਾ, ਬੇਨਤੀ ਆ ਉਹਨਾਂ ਨੂੰ ਕਿ ਤੁਸੀਂ ਅਗਰ ਸੱਚੇ ਹੋ, ਤੁਸੀਂ ਕੰਮ ਕਰਾਇਆ ਹਲਕੇ ਦਾ, ਤੁਸੀਂ ਰੁਪਈਆ ਨਹੀਂ ਖਾਧਾ, ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰੋ, ਹਲਕੇ ਦੇ ਸਾਰੇ ਜਿਹੜੇ ਪੱਤਰਕਾਰ ਸਾਹਿਬਾਨ ਨੇ ਸਾਰਿਆਂ ਨੂੰ ਬੁਲਾਓ, ਵਿੱਚ ਹੀ ਤੁਹਾਡੇ ਵਾਲੇ ਪੱਤਰਕਾਰ ਵੀ ਹੋਣ, ਵਿੱਚ ਜਿਹੜੇ ਹੋਰ ਵੀ ਜਿਨ੍ਹਾਂ ਦੇ ਸਵਾਲ ਹੈਗੇ ਨੇ ਉਹ ਸਾਰੇ ਹੋਣ, ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨ, ਤੁਹਾਨੂੰ ਜਿਹੜੇ ਸਵਾਲ ਪੁੱਛਣ ਤੁਸੀਂ ਉਹਨਾਂ ਦੇ ਜਵਾਬ ਦਿਓ। ਨਹੀਂ ਸਤਾਈ ਦੇ ਵਿੱਚ ਬਹੁਤ ਬੁਰਾ ਹਾਲ, ਇਸ ਦਾ ਜਿਹੜਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਹੈ।